ਤੇਸਟ ਕੀ ਕੇ ਕਾਰਵਾਈ ਕੀਤੀ ਜਾ ਰਹੀ ਹੈ ਹਲੇ ਤੱਕ ਇਸ ਕੇਸ ਦੇ ਵਿੱਚ ਲਗਭਗ ਜਿਹੜੇ 7 ਦੋਸ਼ੀ ਆ ਉਹਨਾਂ ਦੀ ਅਰੈਸਟ ਹੋ ਚੁੱਕੀ ਆ ਜਿਨ੍ਹਾਂ ਨੂੰ ਵੱਖਰੀਆਂ ਵੱਖਰੀਆਂ ਟੀਮਾਂ ਬਣਾ ਕੇ ਰਾਉਂਡ ਅਪ ਕੀਤਾ ਗਿਆ ਸੀਗਾ ਜਿਹੜੇ ਕੱਲ੍ਹ ਦੋ ਦੋਚ ਜਿਹੜੇ ਆ ਹੋਰ ਫੜੇ ਆ ਚਮਨਤ ਵਾੜੀ ਇੱਕ ਹੈ ਗਿਆ ਪ੍ਰਾਂਤਲ ਸ਼ਰਮਾ ਜਿਹੜੇ ਕਿ ਮੱਧ ਪ੍ਰਦੇਸ਼ ਦੇ ਨਾਲ ਸੰਬੰਧਿਤ ਹੈਗੇ ਆ ਤੇ ਇਹਨਾਂ ਨੂੰ ਤਾ ਪੇਸ਼ ਕੋ ਅਦਾਲਤ ਕਰਕੇ ਉਹ ਰਿਮਾਰਕ ਲਿਆ ਗਿਆ ਜਿਹੜੀ ਇਹਦੀ ਇਨਵੈਸਟੀਗੇਸ਼ਨ ਇਹ ਫਰਦਰ ਗoing on ਹੈ ਕਿ ਇਹਦੇ ਵਿੱਚ ਜਿਹੜਾ ਏਕਲ ਦੋ ਜਾਨੇ ਫੜਿਆ ਇਹ ਕਾਉਂਟਰ ਟਰਨਿਚਸ ਦਾ ਤੇ ਫਾਜ਼ਿਲਕਾ ਪੁਲਿਸ ਦਾ ਜੁਆਇੰਟ ਆਪਰੇਸ਼ਨ ਸੀਗਾ ਜਿਹਨਾਂ ਆਪਰੇਸ਼ਨ ਦੇ ਤੌਰ 'ਤੇ ਟੀਮਾਂ ਨੇ ਬੜੀ ਮਸਤੀ ਨਾਲ ਜਿਹੜਾ ਇਹਨਾਂ ਦੋ ਦੋਚੀਆਂ ਨੂੰ ਫੜਿਆ ਇਹਨਾਂ ਦੋਚੀਆਂ ਦੁਆਰਾ ਜਿਹੜੇ ਭੱਜੇ ਹੋਏ ਹੈਗੇ ਸ਼ੂਟਰ ਹੈਗੇ ਆ ਉਹਨਾਂ ਨੂੰ ਫਾਈਨੈਂਸ਼ੀਅਲ ਹੈਲਪ ਵੀ ਕੀਤੀ ਗਈ ਸੀ ਇਹਨਾਂ ਨੂੰ ਖੈਰ ਵੀ ਦਿੱਤੀ ਗਈ ਸੀ ਤੇ ਇਹਨਾਂ ਦੀ ਵੱਖਰੇ ਪਿੰਡਾਂ ਦੇ ਨਾਲ ਸਹਾਇਤਾ ਵੀ ਕੀਤੀ ਗਈ ਸੀ ਸੋ ਹੁਣ ਰਮਾਜ ਲਾ ਦਾ ਮਿਲ ਗਿਆ ਆ ਜੋਨੋ ਤੋਂ ਫੁੱਟ ਪੁੱਛ ਵਿੱਚ ਦੌਰਾਨ ਗੱਲਾਂ ਸਾਹਮਣੇ ਆਉਂਦੀਆਂ ਉਹਦੇ ਰਿਲੇਟਡ ਨੈਕਸਟ ਸਟੈਪ ਲੈ ਜਾਣਗੇ ਤੇ ਜਲਦੀ ਹੀ ਜਿਹੜੇ ਬਾਕੀ ਰਹਿੰਦੇ ਦੋਸ਼ੀ ਐ ਉਹ ਫੜੇ ਜਾਣਗੇ ਤੇ ਕਾਰਵਾਈ ਕੀਤੀ ਜਾਊਗੀ